ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਹੋਰ ਨਵੇਂ ਵਿਸ਼ੇ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਤੱਕ ਹੋਰ ਨਵਾਂ ਮੁੱਦਾ ਲੈ ਕੇ। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਲੁਧਿਆਣੇ ਏਰੀਆ, ਸੌਰੀ, ਅਨੰਦਪੁਰ ਸਾਹਿਬ ਏਰੀਏ ਦੇ ਵਿੱਚ ਜਿਹੜਾ ਗੰਭੀਰਪੁਰ ਵਿਖੇ 994 ਪੀੜਤ ਅਧਿਆਪਕਾਂ ਵੱਲੋਂ ਜਿਹੜਾ ਆਪਣੇ ਹੱਕਾਂ ਲਈ ਧਰਨਾ ਮੁਜ਼ਾਹਰਾ ਕੀਤਾ ਗਿਆ। ਸੋ ਉਸ ਧਰਨੇ ਮੁਜ਼ਾਹਰੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਅਤੇ ਸਿੱਖਿਆ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਵੱਲੋਂ, ਆਪਾਂ ਸਾਰਿਆਂ ਨੂੰ ਸ਼ਾਮਲ ਕਰਾਂਗੇ, ਇੰਨਾ ਤਸ਼ੱਦਦ ਕੀਤਾ ਗਿਆ ਕਿ ਤੁਸੀਂ ਆਹ ਤਸਵੀਰ ਦੇਖ ਸਕਦੇ ਹੋ। ਇੱਕ ਨੌਜਵਾਨ ਦੇ ਜਿਹੜੇ ਕਮਰ ਕਹਿ ਲਈਏ, ਬੈਕ 'ਤੇ ਹੈ ਨਾ, ਢੂਹੀ 'ਤੇ ਡੰਡਿਆਂ ਦੀਆਂ ਲਾਸ਼ਾਂ ਪਈਆਂ ਤੁਸੀਂ ਦੇਖ ਰਹੇ ਹੋ, ਕਿੱਡੇ ਕਿੱਡੇ ਨਿਸ਼ਾਨ ਉਸ ਦੀ ਢੂਹੀ ਦੇ ਉੱਪਰ ਨੇ। ਅਤੇ ਨਾਲ ਹੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਜਿਨ੍ਹਾਂ ਪੁਲਿਸ ਕਰਮੀ ਜਿਨ੍ਹਾਂ ਅਧਿਆਪਕਾਂ ਦੇ ਹਿੱਕਾਂ ਦੇ ਉੱਪਰ ਬੈਠੇ ਹੋਏ ਹੈ, ਘੜੀਸ ਘੜੀਸ ਕੇ ਗੱਡੀਆਂ ਦੇ ਵਿੱਚ ਧੂ ਰਹੇ ਹੈ, ਇਹ ਕੋਈ ਸਮਗਲਰ ਨਹੀਂ, ਕੋਈ ਚੋਰ ਡਾਕੂ ਨਹੀਂ, ਕੋਈ ਕਿਸੇ ਇੱਜ਼ਤ ਨੂੰ ਲੁੱਟਣ ਵਾਲੇ ਨਹੀਂ, ਇਹ ਅਧਿਆਪਕ ਨੇ। ਤਾਂ ਤੁਸੀਂ ਸੋਚ ਕੇ ਦੇਖੋ, ਜਿਨ੍ਹਾਂ ਅਧਿਆਪਕਾਂ ਦੇ ਹੱਥ ਵਿੱਚ ਕੌਮ ਦਾ, ਦੇਸ਼ ਦਾ ਸਰਮਾਇਆ, ਆਉਣ ਵਾਲੇ ਬੱਚਿਆਂ ਦਾ ਭਵਿੱਖ ਹੁੰਦਾ ਹੈ, ਤਾਂ ਉਹਨਾਂ ਬੱਚਿਆਂ ਨੂੰ ਸੜਕਾਂ ਦੇ ਉੱਪਰ ਕਿਵੇਂ ਘੜੀਸਿਆ ਜਾ ਰਿਹਾ, ਲਤਾੜਿਆ ਜਾ ਰਿਹਾ, ਜਿਵੇਂ ਕਿ ਉਹ ਕੋਈ ਵੱਡੇ ਗੈਂਗਸਟਰ ਹੋਣ, ਜਿਵੇਂ ਕਿ ਉਹਨਾਂ ਕੋਲੋਂ ਕੋਈ ਨਸ਼ਾ ਫੜਿਆ ਗਿਆ ਹੋਵੇ, ਜਾਂ ਪਤਾ ਨਹੀਂ ਉਹਨਾਂ ਨੇ ਕਿੱਡਾ ਕੁ ਅਪਰਾਧ ਕਰ ਦਿੱਤਾ ਕਿ ਉਹਨਾਂ ਨੇ ਆਪਣੇ ਹੱਕ ਮੰਗ ਲਏ। ਤਾਂ ਦੇਖੋ, ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਨੇ ਕਿ ਇਹ ਅਸਲ ਸਿੱਖਿਆ ਕ੍ਰਾਂਤੀ ਹੈ। ਪੰਜਾਬ ਸਰਕਾਰ, ਸਿੱਖਿਆ ਵਿਭਾਗ ਜ਼ੋਰ-ਜ਼ੋਰ ਨਾਲ ਕਹਿ ਰਿਹਾ ਜੀ ਸਿੱਖਿਆ ਕ੍ਰਾਂਤੀ ਆ ਗਈ ਜੀ, ਸਿੱਖਿਆ ਕ੍ਰਾਂਤੀ ਆ ਗਈ। ਤਾਂ ਸਿੱਖਿਆ ਕ੍ਰਾਂਤੀ ਤੁਸੀਂ ਆਪਦੇ ਸਾਹਮਣੇ ਦੇਖ ਰਹੇ ਹੋ, ਤਸਵੀਰਾਂ ਬੋਲ ਰਹੀਆਂ, ਕੋਈ ਕੋਈ ਝੂਠ ਨਹੀਂ ਬੋਲ ਰਿਹਾ, ਕੋਈ ਕਿਸੇ ਦਾ ਪੱਖ ਨਹੀਂ ਰੱਖ ਰਿਹਾ। ਇਹ ਤਸਵੀਰਾਂ ਨੇ ਜਿਹੜੀਆਂ ਗੰਭੀਰਪੁਰ ਵਿਖੇ ਧਰਨਾ ਲਾਉਣ ਗਏ 994 ਅਧਿਆਪਕ, ਜਿਹੜੇ ਅਧਿਆਪਕ ਆਪਣਾ ਟੈਟ ਪਾਸ ਕੀਤਾ ਜੀ, ਮਾਸਟਰ ਕੇਡਰ ਪਾਸ ਕੀਤਾ ਜੀ, ਜਾਂ ETT ਦਾ ਸੈਕਿੰਡ ਪੇਪਰ ਪਾਸ ਕੀਤਾ, ਡਿਗਰੀਆਂ ਕਰ ਕਰਕੇ, ਪੜ੍ਹਾਈਆਂ ਕਰ ਕਰਕੇ, ਮਿਹਨਤਾਂ ਕਰ ਕਰਕੇ, ਇੱਕ ਦਿਨ ਜਦੋਂ ਉਹਨਾਂ ਦੇ ਹੱਥ ਜੁਆਇਨਿੰਗ ਲੈਟਰ ਆਇਆ, ਉਹਨਾਂ ਨੇ ਇੱਕ ਟੀਚਰ ਬਣਨਾ ਸੀ, ਉਦੋਂ ਉਹਨਾਂ ਦੀਆਂ ਜੁਆਇਨਿੰਗਾਂ ਰੋਕ ਦਿੱਤੀਆਂ ਗਈਆਂ। ਅਤੇ ਹੁਣ ਜਦੋਂ ਉਹ ਆਪਣਾ ਹੱਕ ਲੈਣ ਦੇ ਲਈ ਧਰਨੇ ਕਰ ਰਹੇ ਆ, ਤਾਂ ਉਹਨਾਂ ਦੇ ਉੱਪਰ ਅੰਨ੍ਹਾ ਤਸ਼ੱਦਦ ਕੀਤਾ ਜਾ ਰਿਹਾ, ਡੰਡੇ ਵਰਸਾਏ ਜਾ ਰਹੇ ਆ। ਤਾਂ ਦੇਖੋ, ਇੱਕ ਅਧਿਆਪਕ ਆਪਣਾ ਹੱਕ ਲੈਣ ਲਈ ਸੜਕਾਂ 'ਤੇ ਜੂਝ ਰਿਹਾ, ਸੜਕਾਂ 'ਤੇ ਡਾਂਗਾਂ ਖਾ ਰਿਹਾ ਕਿ ਵਾਹ ਨੀ ਸਰਕਾਰੇ ਤੇਰੇ ਰੰਗ ਨਿਆਰੇ, ਜਿਸ ਕੌਮਾਂ ਨੇ ਘੜਨੇ ਸੀ ਬੱਚੇ, ਉਹ ਡੰਡੇ ਖਾਣ ਵਿਚਾਰੇ। ਤਾਂ ਅਧਿਆਪਕ ਇਹਨਾਂ ਸੜਕਾਂ ਦੇ ਉੱਪਰ ਆਪਣੇ ਹੱਕਾਂ ਦੇ ਲਈ ਸੋਟੀਆਂ ਡੰਡੇ ਖਾ ਰਹੇ ਆ, ਧਰਨੇ ਮੁਜ਼ਾਹਰੇ ਕਰ ਰਹੇ ਆ, ਸੜਕਾਂ ਦੇ ਉੱਪਰ ਆਪਣੀ ਤਪੱਸਿਆ ਕਰ ਰਹੇ ਤਾਂ ਕਿ ਉਹਨਾਂ ਨੂੰ ਆਪਣਾ ਹੱਕ ਮਿਲੇ। ਤਾਂ ਬਾਹਰਲੇ ਦੇਸ਼ ਇੱਕ ਟੀਚਰ ਨੂੰ ਜਿਹੜਾ ਉਹ ਬਹੁਤ ਵੱਡਾ ਉੱਚਾ ਦਰਜਾ ਸਮਝਦੇ ਆ, ਦਿੰਦੇ ਆ, ਕਿਉਂਕਿ ਅਧਿਆਪਕ ਹੀ ਹੁੰਦਾ ਜਿਸ ਦਾ ਪੜ੍ਹਾਇਆ ਇੱਕ ਬੱਚਾ ਕੋਈ ਡਾਕਟਰ ਬਣਦਾ, ਕੋਈ ਇੰਜੀਨੀਅਰ ਬਣਦਾ, ਕੋਈ ਪਾਇਲਟ ਬਣਦਾ, ਕੋਈ ਜੱਜ ਬਣਦਾ, ਕੋਈ ਵਕੀਲ ਬਣਦਾ, ਹੈ ਨਾ, ਕੋਈ ਫੌਜ ਦਾ ਅਫਸਰ ਬਣਦਾ। ਪਤਾ ਹੀ ਨਹੀਂ ਕਿੰਨੇ ਕੁ ਜਿਹੜੇ ਹੈਗੇ ਆ ਕਰਮਚਾਰੀ ਇੱਕ ਅਧਿਆਪਕ ਦੇ ਪੜ੍ਹਾਏ ਹੋਏ ਜਿਹੜੇ ਹੈਗੇ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਆ। ਮੈਂ ਇਹਨਾਂ ਪੁਲਿਸ ਕਰਮੀਆਂ ਦੀ ਵੀ ਆਪਾਂ ਗੱਲ ਕਰ ਰਹੀਏ, ਇਹ ਵੀ ਅਕਸਰ ਨੂੰ ਕਿਸੇ ਅਧਿਆਪਕ ਦੇ ਪੜ੍ਹਾਏ ਹੋਣਗੇ, ਕਿਸੇ ਅਧਿਆਪਕ ਤੋਂ ਪੜ੍ਹੇ ਹੋਣਗੇ, ਤਾਂ ਹੀ ਇਹਨਾਂ ਦੇ ਮੋਢਿਆਂ ਦੇ ਉੱਪਰ ਅੱਜ ਜਿਹੜੀਆਂ ਉਹ ਫੀਤੀਆਂ ਸਟਾਰ ਲੱਗੇ ਆ। ਪਰ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਜਿਹੜੇ ਕਿ ਪੁਲਿਸ ਕਰਮੀਆਂ ਨੂੰ ਕਿ ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਪਸ਼ੂਆਂ ਵਾਂਗ ਕੁੱਟ ਰਹੇ ਹਾਂ। ਹਾਂ ਠੀਕ ਹੈ, ਮੰਨਦੇ ਹਾਂ ਤੁਹਾਡੀ ਡਿਊਟੀ ਲੱਗੀ ਹੈ, ਪਰ ਡਿਊਟੀ ਕਰਨਾ ਇੱਕ ਅਲੱਗ ਹੈ, ਪਰ ਅੰਨ੍ਹਾ ਤਸ਼ੱਦਦ ਕਰਨਾ ਉਹ ਕਿੱਥੋਂ ਤੱਕ ਜਾਇਜ਼ ਹੈ? ਤੁਸੀਂ ਇਹਨਾਂ ਨੂੰ ਵੈਸੇ, ਕਿਉਂਕਿ ਜਿਹੜੇ ਅਧਿਆਪਕ ਆ ਉਹਨਾਂ ਦੇ ਹੱਥਾਂ ਦੇ ਵਿੱਚ ਕਿੰਨੇ ਕੁ ਸੋਟੀਆਂ ਡਾਂਗਾਂ ਹੁੰਦੀਆਂ ਨੇ, ਕਿੰਨੇ ਕੁ ਹਥਿਆਰ ਹੁੰਦੇ ਆ, ਉਹ ਸਿਰਫ ਆਪਣਾ ਹੱਕ ਲੈਣ ਦੇ ਲਈ ਜਿਹੜਾ ਉਹ ਸੜਕਾਂ ਦੇ ਉੱਪਰ ਆਪਣਾ ਮੁਜ਼ਾਹਰਾ ਕਰਦੇ ਆ। ਠੀਕ ਹੈ ਜੀ। ਅਕਸਰ ਆਪਾਂ ਧਰਨਿਆਂ ਦੇ ਵਿੱਚ ਦੇਖਿਆ ਕਿ ਅਧਿਆਪਕਾਂ ਕੋਲ ਸਿਰਫ ਵੱਧ ਤੋਂ ਵੱਧ ਝੰਡਾ ਹੁੰਦਾ ਅਤੇ ਜਾਂ ਬੈਨਰ ਹੁੰਦਾ ਜੀ। ਹੋਰ ਉਹਨਾਂ ਕੋਲ ਕਿੰਨੇ ਕੁ ਕਾਰਤੂਸ ਜਾਂ ਕਿੰਨੀਆਂ ਕੁ ਮੈਗਜ਼ੀਨਾਂ, ਕਿੰਨੀਆਂ ਕੁ ਮਸ਼ੀਨ ਗੰਨਾਂ ਚੱਕੀਆਂ ਹੁੰਦੀਆਂ ਕਿ ਪਤਾ ਨਹੀਂ ਕਿੱਡਾ ਕੁ ਹਮਲਾ ਜਿਹੜਾ ਉਹ ਸਿੱਖਿਆ ਮੰਤਰੀ ਦੇ ਉੱਪਰ ਜਾਂ ਕਿਸੇ ਹੋਰ ਅਧਿਕਾਰੀ ਦੇ ਉੱਪਰ ਕਰ ਦੇਣਾ ਜੀ, ਵੀ ਪਤਾ ਹੀ ਨਹੀਂ ਅਸੀਂ ਤਾਂ ਬਚਣੇ ਨਹੀਂ ਜੀ। ਕਿੱਡੇ ਕੁ ਉਹ ਐਟਮ ਬੰਬ ਲਈ ਫਿਰਦੇ ਆ ਵੀ ਜਿਹੜਾ ਇੱਕ ਦੇ ਨਾਲ ਹੀ ਜਿਹੜਾ ਪੂਰੇ ਦਾ ਪੂਰਾ ਤਬਾਹ ਕਰ ਦੇਣਗੇ। ਸੋ ਅਧਿਆਪਕ ਯੂਨੀਅਨ ਵੱਲੋਂ ਵੀ ਜਿਹੜਾ ਇਹਦੀ ਬਹੁਤ ਸਖਤ ਨਿੰਦਿਆ ਕੀਤੀ ਹੈ ਕਿ ਜਿਹੜੇ ਮੰਤਰੀ ਸਾਹਿਬ ਕਹਿੰਦੇ ਸੀ ਕਿ ਅਸੀਂ ਕਿਸੇ ਦਾ ਵੀ ਧਰਨਾ ਨਹੀਂ ਲੱਗਣ ਦੇਣਾ, ਖਾਸ ਕਰ ਅਧਿਆਪਕਾਂ ਨੂੰ ਅਸੀਂ ਕੋਈ ਕੰਮ ਨਹੀਂ ਕਰਨ ਦੇਣਾ, ਠੀਕ ਹੈ ਜੀ, ਐਕਸਟਰਾ। ਤੋਂ ਮੈਨੂੰ ਲੱਗਦਾ ਵੀ ਸ਼ਾਇਦ ਅਧਿਆਪਕ ਬਣਨ ਤੋਂ ਇਹਨਾਂ ਨੂੰ ਰੋਕਿਆ ਜਾ ਰਿਹਾ। ਕਿੱਡੀ ਤਸ਼ੱਦਦ ਇਹਨਾਂ ਅਧਿਆਪਕਾਂ ਦੇ ਉੱਪਰ ਕੀਤਾ ਜਾ ਰਿਹਾ। ਸੋ ਸਾਰੇ ਹੀ ਇਸ ਦੀ ਜਿਹੜੀ ਉਹ ਕਰੜੀ ਵਿਰੋਧ ਕਰ ਰਹੇ ਆ। ਸੋ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਸਰਕਾਰ ਹੈ ਵੀ ਉਹ ਇਹਨਾਂ ਅਧਿਆਪਕਾਂ ਦੇ ਹੱਕ ਵਿੱਚ ਹੈ, ਕਿਉਂਕਿ ਆਪਾਂ ਦੇਖਿਆ ਵੀ ਅਕਸਰ ਹੀ ਹਾਲਾਂਕਿ ਉਹ ਗੱਲਾਂ ਵੱਡੀਆਂ ਕਰਦੇ ਜੇ ਅਸੀਂ ਇੰਨਾ ਕਰੋੜ ਪੈਸਾ ਖਰਚ ਕਰਤਾ ਜੀ, ਇੰਨੀ ਸਿੱਖਿਆ ਕ੍ਰਾਂਤੀ ਦੇ ਉੱਪਰ ਲਾ ਤਾ ਜੀ, ਅਸੀਂ ਆਹ ਨਵੇਂ ਪ੍ਰੋਜੈਕਟਰ ਲਿਆਂਦੇ ਜੀ, ਪਰ ਇੱਕ ਅਧਿਆਪਕ ਜਿਨ੍ਹਾਂ ਨੇ ਸਕੂਲ ਚਲਾਉਣੇ ਆ, ਠੀਕ ਹੈ ਜੀ, ਉਹ ਤਾਂ ਵਿਚਾਰੇ ਸੜਕਾਂ 'ਤੇ ਡਾਂਗਾਂ ਖਾਂਦੇ ਫਿਰਦੇ ਆ। ਤੁਸੀਂ ਲੈਟਰਿੰਗਾਂ ਦਾ ਉਦਘਾਟਨ ਕਰਦੇ ਫਿਰਦੇ ਹੋ, ਤੁਸੀਂ ਬਾਥਰੂਮਾਂ ਦਾ ਉਦਘਾਟਨ ਕਰਦੇ ਫਿਰਦੇ ਹੋ। ਇਸੇ ਸਿੱਖਿਆ ਕ੍ਰਾਂਤੀ ਦੇ ਤਹਿਤ ਇਹਨਾਂ ਜਿਹੜੀ ਸਰਕਾਰ ਨੇ ਕਿੰਨੀ ਆਪਣੀ ਥੂ ਥੂ ਕਰਵਾਈ ਆ ਕਿ ਤੁਸੀਂ ਬਣੀਆਂ ਬਣਾਈਆਂ ਲੈਟਰਿੰਗਾਂ ਦਾ ਉਦਘਾਟਨ ਕਰ ਰਹੇ ਹੋ ਜੀ, ਉੱਥੇ ਨੀਂਹ ਪੱਥਰ ਲਾ ਤਾ ਜੀ, ਹੈ ਨਾ। ਤੁਸੀਂ ਇਹਨਾਂ ਸ਼ੋਸ਼ੇਬਾਜ਼ੀਆਂ ਨੂੰ ਛੱਡੋ, ਜਿਹੜੇ ਅਧਿਆਪਕਾਂ ਦੇ ਹੱਕ ਹੈ ਉਹਨਾਂ ਨੂੰ ਹੱਕ ਦਿਓ। ਪੁਰਾਣੀ ਪੈਨਸ਼ਨ ਬਹਾਲੀ ਹੈ ਉਹਨੂੰ ਬਹਾਲ ਕਰੋ, ਠੀਕ ਹੈ ਜੀ। ਭਾਵ ਤਾਂ ਕਿ ਇੱਕ ਅਧਿਆਪਕ ਹੈ ਜਿਹੜੀ ਆਉਣ ਵਾਲੀ ਪੀੜ੍ਹੀ ਉਹਦੇ ਹੱਥਾਂ ਦੇ ਵਿੱਚ ਹੈ।
ਜੇ ਹੁਣ ਇੱਕ ਅਧਿਆਪਕ ਦਾ ਆਪ ਦਾ ਭਵਿੱਖ ਹੀ ਖਤਰੇ ਦੇ ਵਿੱਚ ਹੈ, ਉਹ ਆਪ ਜਿਹੜਾ ਹੈਗਾ ਠੋਡੇ ਖਾਂਦਾ ਫਿਰਦਾ, ਤਾਂ ਤੁਸੀਂ ਸੋਚ ਕੇ ਦੇਖੋ ਫਿਰ ਉਹ ਬੱਚਿਆਂ ਨੂੰ ਕੀ ਕਰਵਾ ਸਕਦਾ ਹੈ ਨਾ। ਸੋ ਇਸੇ ਕਰਕੇ ਸਰਕਾਰਾਂ ਨੂੰ ਬੇਨਤੀ ਹੈ, ਸਿੱਖਿਆ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ ਇੰਨਾ ਜ਼ੁਲਮ ਨਾ ਕਰੋ, ਇੰਨੇ ਤਸ਼ੱਦਦ ਨਾ ਢਾਓ। ਇਹ ਅਧਿਆਪਕ ਹੈ, ਕੋਈ ਟੈਰਰਿਸਟ ਨਹੀਂ, ਕੋਈ ਇਹਨਾਂ ਨੇ ਕੋਈ ਕਤਲ ਨਹੀਂ ਕੀਤਾ, ਕੋਈ ਕਿਸੇ ਬਲਾਤਕਾਰ ਨਹੀਂ ਕੀਤਾ ਜਾਂ ਕਿਸੇ ਦੀ ਕੋਈ ਚੋਰੀ ਠੱਗੀ ਨਹੀਂ ਕੀਤੀ, ਜਿੰਨਾ ਇੰਨਾ ਤਸ਼ੱਦਦ ਤੁਸੀਂ ਇਹਨਾਂ ਦੇ ਉੱਪਰ ਕਰ ਰਹੇ ਹੋ। ਸੋ ਮੇਰੀ ਇਹੀ ਬੇਨਤੀ ਹੈ, ਖਾਸ ਕਰ ਜਿੰਨੇ ਵੀ ਟੀਚਰ ਯੂਨੀਅਨ ਨੇ ਜਾਂ ਜਿੰਨੇ ਵੀ ਕਰਮਚਾਰੀ ਆ, ਕਿਉਂਕਿ ਤੁਸੀਂ ਯੂਨੀਅਨ ਦੇ ਨਾਲ ਰਿਹਾ ਕਰੋ, ਯੂਨੀਅਨ ਦਾ ਸਾਥ ਦਿਆ ਕਰੋ, ਕਿਉਂਕਿ ਯੂਨੀਅਨ ਜਿੱਥੇ ਖੜੂਗੀ ਤੁਹਾਡੇ ਨਾਲ, ਯੂਨੀਅਨ ਇੱਕ ਮਾਂ ਪਿਓ ਦੀ ਤਰ੍ਹਾਂ ਯੂਨੀਅਨ ਖੜੂਗੀ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਆਪਾਂ ਦੇਖ ਸਕਦੇ ਹਾਂ ਵੀ ਜਿਹੜਾ ਗੰਭੀਰਪੁਰ ਵਿਖੇ ਅਧਿਆਪਕਾਂ 'ਤੇ ਤਸ਼ੱਦਦ ਕੀਤਾ, ਯੂਨੀਅਨ ਪੰਜਾਬ ਵੱਲੋਂ ਜਿਹੜੀ ਗੌਰਮੈਂਟ ਟੀਚਰਜ਼ ਯੂਨੀਅਨ ਆ ਉਹ ਤਾਂ ਸਖਤ ਨਿਖੇਧੀ ਕਰਦੀ ਹੈ, ਹੈ ਨਾ, ਠੀਕ ਹੈ ਜੀ। ਸੋ ਯੂਨੀਅਨ ਤੁਹਾਨੂੰ ਤੁਹਾਡੇ ਹੱਕਾਂ ਦੇ ਲਈ ਤਤਪਰ ਰੱਖਦੀ ਹੈ, ਤੁਹਾਡੇ ਹੱਕ ਤੁਹਾਨੂੰ ਜ਼ਰੂਰ ਦਵਾ ਕੇ ਰਹੂਗੀ। ਸੋ ਮੈਂ ਬੜੇ ਭਾਵੁਕ ਹੋ ਕੇ, ਕਿਉਂਕਿ ਅੰਦਰੋਂ ਜਿਹੜੇ ਬਲਬਲੇ ਉਹ ਉੱਠਦੇ ਆ, ਸੋ ਕਿਰਪਾ ਕਰਕੇ ਮੈਂ ਮਾਫੀ ਵੀ ਚਾਹੁੰਦਾ ਜੇਕਰ ਥੋੜ੍ਹਾ ਬਹੁਤ ਉੱਚਾ ਨੀਵਾਂ ਬੋਲਿਆ ਵੀ ਗਿਆ ਹੋਵੇ, ਕਿਉਂਕਿ ਜਦੋਂ ਆਪਾਂ ਭਾਵੁਕ ਹੋ ਜਾਂਦੇ ਹਾਂ ਤਾਂ ਉਦੋਂ ਆਪਾਂ ਖੁਦ ਨਹੀਂ ਪਤਾ ਲੱਗਦਾ ਵੀ ਆਪਾਂ ਕੀ ਬੋਲ ਗਏ, ਹੈ ਨਾ। ਕਈ ਵਾਰ ਆਪਾਂ ਘਰੇ ਵੀ ਇਸ ਤਰ੍ਹਾਂ ਹੀ ਹੁੰਦਾ, ਆਪਾਂ ਬੋਲ ਜਾਂਦੇ ਹੁੰਦੇ ਹਾਂ। ਸੋ ਮੇਰੇ ਭੈਣ ਭਰਾਵੋ, ਆਪਣੇ ਹੱਕ ਲੈਣੇ ਆ ਤੁਸੀਂ, ਹੱਕਾਂ ਦੇ ਲਈ ਲੜਨਾ ਪੈਣਾ, ਕਿਉਂਕਿ ਐਵੇਂ ਨਹੀਂ ਭਗਤ ਸਿੰਘ ਵਰਗੇ ਜਾਂ ਰਾਜਗੁਰੂ ਵਰਗੇ ਜਾਂ ਸੁਖਦੇਵ ਸਿੰਘ ਵਰਗੇ, ਊਧਮ ਸਿੰਘ ਵਰਗੇ ਜਾਂ ਹੋਰ ਕਿੰਨੇ ਕ੍ਰਾਂਤੀਕਾਰੀ ਨੇ, ਜਾਂ ਸਿੱਖ ਇਤਿਹਾਸ ਦੇ ਵਿੱਚ ਆਪਾਂ ਯੋਧੇ ਲਾ ਲਈਏ ਆਪਣਾ, ਕਿਉਂਕਿ ਸਿੱਖ ਇਤਿਹਾਸ ਬਹੁਤ ਵੱਡਾ, ਉਹ ਐਵੇਂ ਨਹੀਂ ਉਹਨਾਂ ਨੇ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ, ਕਿਉਂਕਿ ਉਹਨਾਂ ਕੁਰਬਾਨੀਆਂ ਕਰਨ ਦੇ ਪਿੱਛੇ ਅੱਜ ਅਸੀਂ ਇੱਥੇ ਬੈਠੇ ਹਾਂ। ਜੇ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ ਤਾਂ ਸਾਨੂੰ ਸਾਡੀ ਜਿਹੜੀ ਆਜ਼ਾਦੀ ਮਿਲੀ ਹੈ। ਇਸੇ ਕਰਕੇ ਜਿਹੜੇ ਸਿੱਖਿਆ ਕਰਮਚਾਰੀ ਹੈ, ਕਿਰਪਾ ਕਰਕੇ ਅਧਿਆਪਕ ਨੇ, ਅਧਿਆਪਕ ਬਣਨਾ ਚਾਹੁੰਦੇ ਹੈ, ਸੰਘਰਸ਼ਾਂ ਲਈ ਲੜਿਆ ਕਰੋ। ਕੋਈ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਡਾਂਗਾਂ ਸੋਟੀਆਂ ਇਹ ਵੱਜਦੀਆਂ ਰਹਿੰਦੀਆਂ ਨੇ, ਜੇਲ੍ਹਾਂ ਤੁਹਾਨੂੰ ਦੇਖਣੀਆਂ ਪੈ ਸਕਦੀਆਂ ਨੇ, ਪਰ ਜੇਲ੍ਹਾਂ ਅਤੇ ਡਾਂਗਾਂ ਸੋਟੀਆਂ ਦੇ ਡਰ ਤੋਂ ਤੁਸੀਂ ਆਪਣੇ ਹੱਕ ਨਹੀਂ ਛੱਡਣੇ, ਆਪਣਾ ਹੱਕ ਲੈ ਕੇ ਰਹਿਣਾ, ਕਿਉਂਕਿ ਹੱਕ ਮੰਗਿਆ ਨਹੀਂ ਮਿਲਦੇ, ਹੱਕ ਖੋਹਣੇ ਪੈਂਦੇ ਆ ਅਤੇ ਹੱਕਾਂ ਦੇ ਲਈ ਫਿਰ ਲੜਨਾ ਪੈਂਦਾ, ਲੜਨ ਦੇ ਲਈ ਥੋੜ੍ਹਾ ਬਹੁਤ ਸੰਘਰਸ਼ ਕਰਨਾ ਪੈਂਦਾ। ਸੋ ਜੇਕਰ ਤੁਸੀਂ ਆਪਣੇ ਹੱਕ ਲੈਣੇ ਹੈ, ਤੁਸੀਂ ਚਾਹੁੰਦੇ ਹੋ ਕਿ ਅਸੀਂ ਨੌਕਰੀ ਇੰਨੀ ਮਿਹਨਤ ਕੀਤੀ ਹੈ, ਪੜ੍ਹਾਈ ਕੀਤੀ, ਇੰਨਾ ਪੈਸਾ ਖਰਚ ਕੀਤਾ, ਅੱਖਾਂ ਕਾਲੀਆਂ ਕੀਤੀਆਂ ਨੇ ਅਤੇ ਆਪਣੀ ਮਿਹਨਤ ਦਾ ਹੱਕ ਲੈਣਾ, ਤਾਂ ਯੂਨੀਅਨ ਦਾ ਸਾਥ ਦਿਓ, ਡਟੋ, ਸਾਹਮਣੇ ਆਓ। 21 ਤਰੀਕ ਨੂੰ ਜਿਹੜੀ ਉਹ ਸੁਣਵਾਈ ਹੋਣ ਵਾਲੀ ਹੈ, 21 ਤਰੀਕ ਨੂੰ ਜੇਕਰ ਕੋਈ ਫੈਸਲਾ ਅਧਿਆਪਕਾਂ ਦੇ ਹੱਕ ਵਿੱਚ ਨਹੀਂ ਆਉਂਦਾ ਤਾਂ ਇੱਕ ਤਕੜੇ ਸੰਘਰਸ਼ ਲਈ ਤਿਆਰ ਰਹੋ, ਕਿਉਂਕਿ ਸੰਘਰਸ਼ ਹੀ ਜਿਸ ਤਰ੍ਹਾਂ ਕਿ ਇੱਕ ਨਾਅਰਾ ਵੀ ਬੁਲੰਦ ਕੀਤਾ ਜਾਂਦਾ ਹੈ, ਜਿੱਤ ਸੰਘਰਸ਼ ਕਰਦੇ ਲੋਕਾਂ ਦੀ। ਸੋ ਮੈਂ ਜੇ ਜ਼ਿਆਦਾ ਕਹਾਂਗਾ ਤਾਂ ਹੈ ਨਾ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ। ਸੋ ਮੇਰੇ ਭੈਣ ਭਰਾਵਾਂ ਨੂੰ, ਟੀਚਰਾਂ, ਅਧਿਆਪਕਾਂ ਨੂੰ, ਸਾਹਿਬਾਨਾਂ ਨੂੰ ਬੇਨਤੀ ਹੈ, ਖਾਸ ਕਰ ਚਾਹੇ ਉਹ ਲੇਡੀਜ਼ ਨੇ, ਕਿਉਂਕਿ ਲੇਡੀਜ਼ ਦੀ ਜਿਹੜੀ ਸ਼ਮੂਲੀਅਤ ਆ ਉਹ ਘੱਟ ਹੁੰਦੀ ਹੈ ਹਰ ਕਿਤੇ, ਕਿਉਂਕਿ ਪਰ ਜੇਕਰ ਤੁਸੀਂ ਸੋਚਦੇ ਵੀ ਤੁਸੀਂ ਕੁੜੀਆਂ ਜਾਂ ਲੇਡੀਜ਼ ਕਿਸੇ ਗੱਲੋਂ ਘੱਟ ਨਹੀਂ, ਠੀਕ ਹੈ ਜੀ, ਆਪਾਂ ਕਿੰਨੀਆਂ ਮਿਸਾਲਾਂ ਆਪਣੇ ਸਿੱਖ ਇਤਿਹਾਸ ਦੇ ਵਿੱਚ ਜਾਂ ਹੋਰ ਕਿੰਨੀਆਂ ਨੇ ਕਿ ਕੁੜੀਆਂ ਨੇ ਵੀ ਜਿਹੜਾ ਡਟ ਕੇ ਵਿਰੋਧ ਕੀਤਾ ਹੈ, ਲੜੀਆਂ ਨੇ। ਸੋ ਆਪਣੇ ਹੱਕਾਂ ਦੇ ਲਈ ਲੜਿਆ ਕਰੋ, ਕਿਉਂਕਿ ਤੁਹਾਨੂੰ ਵੀ ਜਿਹੜਾ ਹੈਗਾ ਜੁਆਇਨਿੰਗ ਮਿਲਣੀ ਹੈ, ਤੁਹਾਨੂੰ ਤਨਖਾਹਾਂ ਮਿਲਣੀਆਂ ਨੇ। ਇਸ ਕਰਕੇ ਸਾਥ ਦਿਆ ਕਰੋ, ਯੂਨੀਅਨ ਦਾ ਸਾਥ ਦਿਆ ਕਰੋ, ਆਪਣੇ ਸਾਥੀਆਂ ਦਾ ਸਾਥ ਦਿਆ ਕਰੋ। ਕੋਈ ਧਰਨੇ ਮੁਜ਼ਾਹਰੇ ਹੁੰਦੇ ਆ, ਉੱਥੇ ਜਾਇਆ ਕਰੋ, ਕਿਉਂਕਿ ਇਹ ਤਾਂ ਦੇਖੋ ਤਸ਼ੱਦਦ ਚੱਲਦਾ ਆ ਰਿਹਾ। ਜਦੋਂ ਗੁਰੂ ਨਾਨਕ ਵਰਗੇ ਵਿਚਾਰੇ ਬਾਬੇ ਹੈ ਨਾ, ਸਿੱਖ ਇਤਿਹਾਸ ਦੇ ਗੁਰੂ ਗੋਬਿੰਦ ਸਿੰਘ ਜੀ ਵਰਗੇ, ਉਹਨਾਂ ਨੂੰ ਨਹੀਂ ਕਿਸੇ ਨੇ ਬਖਸ਼ਿਆ ਅਤੇ ਆਪਾਂ ਤਾਂ ਫਿਰ ਵਿਚਾਰੇ ਕਾਹਦੇ ਹੈ ਨਾ। ਇਸ ਕਰਕੇ ਆਪਣੇ ਹੱਕਾਂ ਦੇ ਲਈ ਲੜਦੇ ਰਹੋ। ਸੋ ਬਾਹਲਾ ਮੈਂ ਭਾਵੁਕ ਹੋ ਗਿਆ ਤਾਂ ਕਿਰਪਾ ਕਰਕੇ ਮਾਫੀ ਚਾਹਾਂਗੇ। ਸੋ 21 ਤਰੀਕ ਨੂੰ ਹੋਣ ਵਾਲੀ ਸੁਣਵਾਈ ਤੋਂ ਬਾਅਦ ਕੋਈ ਨਵੀਂ ਅਪਡੇਟ ਕੀ ਆਉਂਦੀ ਹੈ, ਤੁਹਾਡੇ ਰੂਬਰੂ ਹੋਵਾਂਗੇ। ਸੋ ਮੈਂ ਖੁਦ ਵੀ ਅਤੇ ਸਿੱਖਿਆ ਯੂਨੀਅਨ ਸਾਡੀ ਇਸ ਗੰਭੀਰਪੁਰ ਵਿਖੇ ਕੀਤੇ ਗਏ ਅਧਿਆਪਕਾਂ ਦੇ ਉੱਪਰ ਤਸ਼ੱਦਦ ਦੀ ਸਖਤ ਨਿੰਦਿਆ ਕਰਦੀ ਹੈ ਅਤੇ ਅਸੀਂ ਤੁਹਾਡੇ ਨਾਲ ਹਾਂ, ਜਿੱਥੇ ਵੀ ਕਿਤੇ ਵੀ ਅਧਿਆਪਕਾਂ ਨੂੰ ਕੋਈ ਲੋੜ ਪੈਂਦੀ ਹੈ ਤਾਂ ਉਹਦੇ ਨਾਲ ਜ਼ਰੂਰ ਖੜ੍ਹਾਂਗੇ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।